ਮੁਰਦਾਬਾਦ, ਮੁਰਦਾਬਾਦ! ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ! ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ! ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ! ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਐਕਸਾਈਜ਼ ਵਿਭਾਗ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਜ਼ਹਿਰੀਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ! ਜਾਅਲੀ ਸ਼ਰਾਬ ਬੰਦ ਕਰੋ, ਬੰਦ ਕਰੋ, ਬੰਦ ਕਰੋ! ਐਕਸਾਈਜ਼ ਵਿਭਾਗ ਹਾਏ ਹਾਏ, ਹਾਏ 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 ਹਾਏ! ਨਜਾਇਜ਼ ਬ੍ਰਾਂਚਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ! ਨਜਾਇਜ਼ ਬ੍ਰਾਂਚਾਂ ਬੰਦ ਕਰੋ, ਬੰਦ ਕਰੋ, ਬੰਦ ਕਰੋ! ਐਕਸਾਈਜ਼ ਵਿਭਾਗ ਹਾਏ ਹਾਏ, ਹਾਏ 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 ਹਾਏ! ਐਕਸਾਈਜ਼ ਵਿਭਾਗ ਹਾਏ ਹਾਏ, ਹਾਏ ਹਾਏ ਹਾਏ! ਸਿਹਤ ਵਿਭਾਗ ਮਰ ਗਿਆ। ਐਕਸਾਈਜ਼ ਵਿਭਾਗ ਦੀ ਨਲਾਇਕੀਆਂ ਦੇ ਖਿਲਾਫ ਸਾੜਿਆ ਗਿਆ, ਕਿਉਂਕਿ ਬਟਾਲੇ ਸ਼ਹਿਰ ਦੇ ਵਿੱਚ ਕੁਝ ਦਿਨਾਂ ਤੋਂ ਜਿਹੜੀ ਕੁਝ ਕੀ ਕਾਫੀ ਸਮੇਂ ਜਿਹੜੀ ਸ਼ਰਾਬ ਵਿਕਦੀ ਪਈ ਆ, ਉਹ ਨਕਲੀ ਸ਼ਰਾਬ ਵਿਕਦੀ ਪਈ ਆ। ਅਸੀਂ ਪਹਿਲਾਂ ਵੀ ਖੱਪ ਪਾਈ ਆ, ਪਰ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਅਬ ਮੇਰੇ ਕੋਲ ਗਾਂਧੀ ਨਗਰ ਕੈਂਪ ਦੇ ਬੰਦੇ ਬੈਠੇ ਆ, ਕਹਿੰਦੇ ਸਾਡੇ ਕੈਂਪ ਵਿੱਚ ਜਿਹੜੀ ਆ ਠੇਕੇ ਦੇ ਉੱਪਰ ਸ਼ਰਾਬ ਵਿਕਦੀ ਆ, ਇਹ ਗਲਾਸੀਆਂ 'ਚ ਪਾ ਕੇ ਦਿੰਦੇ ਆ, ਟੀਕਿਆਂ 'ਚ ਪਾ ਕੇ ਦਿੰਦੇ ਆ, ਤੇ ਇਹ ਜਿਹੜੀ ਲੋਕ ਇਹਦੇ ਨਾਲ ਲੋਕ ਕਾਫੀ ਮਰੇ ਆ। ਇਹ ਮਗਰਲੇ ਬੰਨੇ ਪਲਾਟ ਖਾਲੀ, ਉੱਥੇ ਲੋਕ ਪੀ ਕੇ ਡਿੱਗ ਪੈਂਦੇ ਆ, ਮਰ ਜਾਂਦੇ ਆ, ਤੇ ਰਾਤ ਨੂੰ ਚੁੱਕ ਕੇ ਤੇ ਜਿਹੜੇ ਪੁਲਿਸ ਵਾਲੇ ਸੁੱਟ ਦਿੰਦੇ ਆ। ਪਰ ਮੈਂ ਕਹਿੰਦਾ ਇਹਨਾਂ ਖਿਲਾਫ ਮੁਕੱਦਮਾ ਕਿਉਂ ਨਹੀਂ ਦਰਜ ਕੀਤਾ ਗਿਆ? ਇਹ ਜਿਹੜਾ ਅਸੀਂ ਕੇਂਦਰ ਦੀ ਸਰਕਾਰ ਨੇ, ਐਨ ਆਈ ਏ ਨੇ ਦਿੱਲੀ ਸਰਕਾਰ ਦੇ ਖਿਲਾਫ ਤਾਂ ਮੁਕੱਦਮਾ ਦਰਜ ਕਰ ਦਿੱਤਾ, ਸੀਐਮ ਜੇਲ੍ਹ 'ਚ ਭੇਜ ਦਿੱਤਾ, ਤੇ ਜਿਹੜਾ ਪੰਜਾਬ ਵਿੱਚ ਜਿਹੜੀ ਇੰਨੀ ਭਾਰੀ ਮਾਤਰਾ ਸ਼ਰਾਬ ਜ਼ਹਿਰੀਲੀ ਵੇਚੀ ਜਾਂਦੀ, ਪੰਜਾਬ ਦੇ ਲੋਕ ਮਰਨ ਡੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਜਦ ਕਿ ਇਹਦੇ ਨਾਲ ਤੁਸੀਂ ਇੱਕ ਹਿਸਾਬ ਲਾਓ ਕਿ ਜੇ ਚਾਰ ਸੌ ਰੁਪਏ ਦੀ ਬੋਤਲ ਆ ਤੇ ਬਟਾਲੇ ਸ਼ਹਿਰ ਦੇ ਵਿੱਚ ਅੱਠ ਸੌ ਰੁਪਏ ਦੀ ਵਿਕਦੀ ਪਈ ਆ, ਉਹ ਕਿਉਂ? ਬਟਾਲੇ ਲੋਕਾਂ ਨੇ ਗੁਨਾਹ ਕੀਤਾ ਵਾ? ਬੀਅਰ ਦੀ ਬੋਤਲ ਜਿਹੜੀ ਢਾਈ ਸੌ ਰੁਪਏ ਦੀ ਵਿਕਦੀ ਆ, ਅੰਮ੍ਰਿਤਸਰ ਜਿਹੜੀ ਡੇਢ ਸੌ ਰੁਪਏ ਦੀ ਵਿਕਦੀ ਪਈ ਆ। ਬਟਾਲੇ ਦਾ ਅੰਮ੍ਰਿਤਸਰ ਦਾ ਕਿੰਨਾ ਕਿ ਬਟਾਲੇ ਲੋਕਾਂ ਨੇ ਕੋਈ ਗੁਨਾਹ ਕੀਤਾ ਦਾ ਵਾ? ਇੱਕ ਜਿਹੜੀ ਆਪਣੇ ਜਿਹੜੀ ਆ ਇਹ ਬ੍ਰਾਂਚਾਂ ਥਾਂ ਥਾਂ ਤੇ ਬ੍ਰਾਂਚਾਂ ਖੁੱਲਦੀ ਖੁੱਲ ਗਈਆਂ, ਕਈ ਪੁਲਿਸ ਵਿਭਾਗ ਨੂੰ ਨਜ਼ਰ ਨਹੀਂ ਆਉਂਦੀਆਂ? ਘਰ ਘਰ ਬ੍ਰਾਂਚਾਂ ਖੋਲ੍ਹੀਆਂ, ਕਾਹਨੂੰਵਾਨ ਰੋਡ ਤੇ ਚੱਲ ਜਾਓ ਤੁਸੀਂ, ਪਿੰਡਾਂ 'ਚ ਚੱਲ ਜਾਓ, ਹਰ ਥਾਂ ਤੇ ਬ੍ਰਾਂਚਾਂ 'ਚ ਨਜਾਇਜ਼ ਚੱਲਣ ਡੀਆਂ। ਇਹ ਸਰਕਾਰ ਕੀ ਕਰਨ ਡਈ ਆ? ਨਹੀਂ, ਇਹ ਸਰਕਾਰ, ਇਹਦੇ ਨਾਲ ਸਰਕਾਰ ਨੂੰ ਲੱਖਾਂ ਰੁਪਈਆ, ਕਰੋੜਾਂ ਰੁਪਈਆ ਜਿਹੜਾ ਰੋਜ਼ ਦਾ ਚੂਨਾ ਜਿਹੜਾ ਲੱਗਦਾ ਪਿਆ। ਦੂਜੇ ਬੰਨੇ ਜਿਹੜੇ ਆ ਦੂਜੇ ਬੰਨੇ ਜਿਹੜੇ ਆ ਇਹ ਜਿਹੜੇ ਆ, ਨਾ ਤਾਂ ਕੋਈ ਕਿਸੇ ਨੂੰ ਬਿੱਲ ਦਿੰਦੇ ਆ, ਮਰਜ਼ੀ ਦੇ ਰੇਟ ਲਾਉਂਦੇ ਆ, ਇਹਨਾਂ ਨਾ ਕੋਈ ਰੇਟ ਲਿਸਟ ਲਾਈ ਕਿਸੇ ਨੇ, ਤੇ ਸਰਕਾਰ ਕੀ ਕਰਨ ਡਈ ਆ? ਐਕਸਾਈਜ਼ ਵਿਭਾਗ ਨੂੰ ਜੇ ਕੰਪਲੇਂਟ ਕਰੋ, ਕਹਿੰਦੇ ਜੀ ਇਹ ਮਹਿੰਗੇ ਰੇਟ ਤੇ ਵੇਚ ਸਕਦੀ ਆ। ਕੀ ਇਹ ਡਬਲ ਰੇਟ ਤੇ? ਫਿਰ ਇਹਨਾਂ ਨੂੰ ਲਾਇਸੈਂਸ ਦੇ ਦਿਓ, ਜੋ ਮਰਜ਼ੀ ਕਰੀ ਜਾਣੇ। ਇਹੋ ਜਿਹੀ ਕਿਸੇ ਕੀਮਤ ਤੋਂ ਬਰਦਾਸ਼ਤ ਨਹੀਂ ਕੀਤੀ। ਮੈਂ ਤੇਈ ਤਰੀਕ ਅੱਜ ਅੱਜ ਸਰਕਾਰ ਨੇ ਕਾਰਵਾਈ ਇਹਨਾਂ ਦੇ ਖਿਲਾਫ ਨਾ ਕੀਤੀ, ਨਜਾਇਜ਼ ਬ੍ਰਾਂਚਾਂ ਨਾ ਕੀਤਾ, ਐਕਸਾਈਜ਼ ਵਿਭਾਗ ਦੇ ਖਿਲਾਫ ਤੇਈ ਤਰੀਕ ਤੋਂ ਅਣਮਿੱਥੇ ਸਮੇਂ ਲਈ ਜਿਹੜਾ ਧਰਨਾ ਲਾਇਆ ਜਾਊਗਾ। ਠੀਕ ਹੈ।